ਦੋਸਤੋ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਇੱਕ ਬੜਾ ਹੀ ਵਧੀਆ ਫੈਸਲਾ ਹੈ ਸਰਕਾਰੀ ਮੁਲਾਜ਼ਮ ਦੇ ਪੱਖ ਦੇ ਵਿੱਚ, ਉਹਨਾਂ ਮੁਲਾਜ਼ਮਾਂ ਦੇ ਪੱਖ ਦੇ ਵਿੱਚ ਜਿਹੜੇ ਡਿਊਟੀ ਕਰਦੇ ਦੌਰਾਨ ਐਸੀ ਬਿਮਾਰੀ ਦਾ ਸ਼ਿਕਾਰ ਹੋ ਗਏ ਜਿਸ ਕਾਰਨ ਉਹਨਾਂ ਨੂੰ ਮੈਡੀਕਲ ਲੀਵ ਲੈਣੀ ਪਈ ਜਾਂ ਜਾਂ ਉਹਨਾਂ ਦੇ ਕੋਈ ਅਜਿਹੀ ਇੰਜਰੀ ਆ ਗਈ ਜਿਸ ਕਾਰਨ ਉਹ ਅਪਾਹਜ ਹੋ ਗਏ, ਹੈਂਡੀਕੈਪਟ ਹੋ ਗਏ। ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੈਡੀਕਲ ਛੁੱਟੀ ਦੇ ਦੌਰਾਨ ਤਨਖਾਹ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਉਹਨਾਂ ਦੇ ਸਰਵਿਸਿਜ਼ ਨੂੰ ਖਤਮ ਕਰ ਦਿੱਤਾ ਗਿਆ। ਇਹ ਇਸੇ ਨਾਲ ਸੰਬੰਧਿਤ ਮਾਮਲੇ ਦਾ ਮੈਂ ਤੁਹਾਡੇ ਨਾਲ ਅੱਜ ਜ਼ਿਕਰ ਕਰਾਂਗੇ। ਇਹ ਮਾਮਲਾ ਲੁਧਿਆਣਾ ਦੇ ਨਾਲ ਸੰਬੰਧਿਤ ਹੈ। ਲੁਧਿਆਣਾ ਦੀ ਸ਼੍ਰੀਮਤੀ ਜੋਗਿੰਦਰ ਕੌਰ ਨੇ ਆਪਣੇ ਪਤੀ ਦੇ ਅਪਾਹਜ ਹੋਣ ਦੇ ਕਾਰਨ, ਉਹਨਾਂ ਦਾ ਪਤੀ ਸਿੱਖਿਆ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀ ਤੇ ਉਸ ਦੇ ਦੌਰਾਨ ਉਸਦੇ ਦਿਮਾਗ ਵਿੱਚ ਰਸੌਲੀ ਹੋ ਗਈ ਤੇ ਰਸੌਲੀ ਹੋਣ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਛੁੱਟੀ ਮੈਡੀਕਲ ਲੀਵ ਤੇ ਰਿਹਾ। ਤਾਂ ਮੈਡੀਕਲ ਲੀਵ ਦੇ ਦੌਰਾਨ ਪੰਜਾਬ ਸਰਕਾਰ ਨੇ ਉਸ ਨੂੰ ਕੋਈ ਤਨਖਾਹ ਨਹੀਂ ਦਿੱਤੀ। ਉਹਨੂੰ ਪੰਜ ਸਾਲਾਂ ਦੇ ਦੌਰਾਨ ਕੋਈ ਤਨਖਾਹ ਨਹੀਂ ਦਿੱਤੀ ਗਈ, ਜਿਸ ਦੇ ਜਿਸ ਦੇ ਉਹਨਾਂ ਦੀ ਪਤਨੀ ਵੱਲੋਂ, ਜੋਗਿੰਦਰ ਕੌਰ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਪਟੀਸ਼ਨ ਦੇ ਮਾਨਯੋਗ ਹਾਈ ਕੋਰਟ ਨੇ ਸੁਣਵਾਈ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਉਸ ਨੂੰ ਚਾਰ ਹਫ਼ਤਿਆਂ ਦੇ ਵਿੱਚ ਤਨਖਾਹ ਜਾਰੀ ਕਰੇ ਤੇ ਉਸ ਦੇ ਜਿਹੜੇ ਬਣਦੇ ਬੈਨੀਫਿਟ ਹੈ ਬਣਦੇ ਬੈਨੀਫਿਟ ਦੇਵੇ, ਜਿਸ ਤੋਂ ਇਹ ਹੁਣ ਕਲੀਅਰ ਹੋ ਗਿਆ, ਵਿਦਆਊਟ ਸੈਲਰੀ ਮੈਡੀਕਲ ਲੀਵ ਦਾ ਕਨਸੈਪਟ ਹੈ ਜਿਹੜਾ ਉਹ ਖਤਮ ਹੋ ਗਿਆ। ਜੇ ਤੁਸੀਂ ਲੰਬਾ ਸਮਾਂ ਮੈਡੀਕਲ ਲੀਵ ਤੇ ਰਹਿ ਜੌਬ ਦੇ ਦੌਰਾਨ ਤਾਂ ਤੁਹਾਨੂੰ ਉਸ ਸਮੇਂ ਦੀ ਤਨਖਾਹ ਵੀ ਮਿਲੇਗੀ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇ ਵਿੱਚ ਜਾਣਨ ਦੇ ਲਈ ਮੇਰੇ ਨਾਲ ਜੁੜੇ ਰਹੋ। ਧੰਨਵਾਦ ਦੋਸਤੋ। ਦੋਸਤੋ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਇੱਕ ਬੜਾ ਹੀ ਵਧੀਆ ਫੈਸਲਾ ਹੈ ਸਰਕਾਰੀ ਮੁਲਾਜ਼ਮ ਦੇ ਪੱਖ ਦੇ ਵਿੱਚ, ਉਹਨਾਂ ਮੁਲਾਜ਼ਮਾਂ ਦੇ ਪੱਖ ਦੇ ਵਿੱਚ ਜਿਹੜੇ ਡਿਊਟੀ ਕਰਦੇ ਦੌਰਾਨ ਐਸੀ ਬਿਮਾਰੀ ਦਾ ਸ਼ਿਕਾਰ ਹੋ ਗਏ ਜਿਸ ਕਾਰਨ ਉਹਨਾਂ ਨੂੰ ਮੈਡੀਕਲ ਲੀਵ ਲੈਣੀ ਪਈ ਜਾਂ ਜਾਂ ਉਹਨਾਂ ਦੇ ਕੋਈ ਅਜਿਹੀ ਇੰਜਰੀ ਆ ਗਈ ਜਿਸ ਕਾਰਨ ਉਹ ਅਪਾਹਜ ਹੋ ਗਏ, ਹੈਂਡੀਕੈਪਟ ਹੋ ਗਏ। ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਮੈਡੀਕਲ ਛੁੱਟੀ ਦੇ ਦੌਰਾਨ ਤਨਖਾਹ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਉਹਨਾਂ ਦੇ ਸਰਵਿਸਿਜ਼ ਨੂੰ ਖਤਮ ਕਰ ਦਿੱਤਾ ਗਿਆ। ਇਹ ਇਸੇ ਨਾਲ ਸੰਬੰਧਿਤ ਮਾਮਲੇ ਦਾ ਮੈਂ ਤੁਹਾਡੇ ਨਾਲ ਅੱਜ ਜ਼ਿਕਰ ਕਰਾਂਗੇ। ਇਹ ਮਾਮਲਾ ਲੁਧਿਆਣਾ ਦੇ ਨਾਲ ਸੰਬੰਧਿਤ ਹੈ। ਲੁਧਿਆਣਾ ਦੀ ਸ਼੍ਰੀਮਤੀ ਜੋਗਿੰਦਰ ਕੌਰ ਨੇ ਆਪਣੇ ਪਤੀ ਦੇ ਅਪਾਹਜ ਹੋਣ ਦੇ ਕਾਰਨ, ਉਹਨਾਂ ਦਾ ਪਤੀ ਸਿੱਖਿਆ ਵਿਭਾਗ ਦੇ ਵਿੱਚ ਨੌਕਰੀ ਕਰਦਾ ਸੀ ਤੇ ਉਸ ਦੇ ਦੌਰਾਨ ਉਸਦੇ ਦਿਮਾਗ ਵਿੱਚ ਰਸੌਲੀ ਹੋ ਗਈ ਤੇ ਰਸੌਲੀ ਹੋਣ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਛੁੱਟੀ ਮੈਡੀਕਲ ਲੀਵ ਤੇ ਰਿਹਾ। ਤਾਂ ਮੈਡੀਕਲ ਲੀਵ ਦੇ ਦੌਰਾਨ ਪੰਜਾਬ ਸਰਕਾਰ ਨੇ ਉਸ ਨੂੰ ਕੋਈ ਤਨਖਾਹ ਨਹੀਂ ਦਿੱਤੀ। ਉਹਨੂੰ ਪੰਜ ਸਾਲਾਂ ਦੇ ਦੌਰਾਨ ਕੋਈ ਤਨਖਾਹ ਨਹੀਂ ਦਿੱਤੀ ਗਈ, ਜਿਸ ਦੇ ਜਿਸ ਦੇ ਉਹਨਾਂ ਦੀ ਪਤਨੀ ਵੱਲੋਂ, ਜੋਗਿੰਦਰ ਕੌਰ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ। ਪਟੀਸ਼ਨ ਦੇ ਮਾਨਯੋਗ ਹਾਈ ਕੋਰਟ ਨੇ ਸੁਣਵਾਈ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਉਸ ਨੂੰ ਚਾਰ ਹਫ਼ਤਿਆਂ ਦੇ ਵਿੱਚ ਤਨਖਾਹ ਜਾਰੀ ਕਰੇ ਤੇ ਉਸ ਦੇ ਜਿਹੜੇ ਬਣਦੇ ਬੈਨੀਫਿਟ ਹੈ ਬਣਦੇ ਬੈਨੀਫਿਟ ਦੇਵੇ, ਜਿਸ ਤੋਂ ਇਹ ਹੁਣ ਕਲੀਅਰ ਹੋ ਗਿਆ, ਵਿਦਆਊਟ ਸੈਲਰੀ ਮੈਡੀਕਲ ਲੀਵ ਦਾ ਕਨਸੈਪਟ ਹੈ ਜਿਹੜਾ ਉਹ ਖਤਮ ਹੋ ਗਿਆ। ਜੇ ਤੁਸੀਂ ਲੰਬਾ ਸਮਾਂ ਮੈਡੀਕਲ ਲੀਵ ਤੇ ਰਹਿ ਜੌਬ ਦੇ ਦੌਰਾਨ ਤਾਂ ਤੁਹਾਨੂੰ ਉਸ ਸਮੇਂ ਦੀ ਤਨਖਾਹ ਵੀ ਮਿਲੇਗੀ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇ ਵਿੱਚ ਜਾਣਨ ਦੇ ਲਈ ਮੇਰੇ ਨਾਲ ਜੁੜੇ ਰਹੋ। ਧੰਨਵਾਦ ਦੋਸਤੋ।